ਮੈਂ ਤੇਰਾ ਬਦਲਾ ਲਵਾਂਗਾ, ਤੇਰਾ ਵਿਰੋਧ ਕਰਕੇ ਦਿਖਾਊਂਗਾ। ਔਰ ਅੱਜ ਮੈਂ ਆਪਣੇ ਮਕਸਦ 'ਚ ਕਾਮਯਾਬ ਹੋਇਆ। ਮੇਰੇ ਹਜ਼ਾਰਾਂ ਸਾਥੀਆਂ ਨੂੰ ਪਿੱਛੇ ਰੋਕ ਲਿਆ ਗਿਆ, ਉਹਨਾਂ ਦੇ ਉੱਤੇ ਲਾਠੀਆਂ ਚਲਾਈਆਂ ਜਾ ਰਹੀਆਂ। ਇਸ ਕਰਕੇ ਮੈਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਦੇਖੋ, ਮੇਰਾ ਪੰਜਾਬ ਦੀ ਵਿਧਾਨ ਸਭਾ 'ਚ ਭਗਵੰਤ ਮਾਨ ਨੇ ਅਪਮਾਨ ਕੀਤਾ ਸੀ। ਮੈਂ ਕਿਹਾ ਸੀ, ਐਲਾਨ ਕੀਤਾ ਸੀ ਪ੍ਰੈਸ ਕਾਨਫਰੰਸ ਕਰਕੇ ਕਿ ਭਗਵੰਤ ਮਾਨ, ਜਦੋਂ ਤੂੰ ਇੱਥੇ ਆਏਗਾ, ਮੈਂ ਤੇਰਾ ਡਟ ਕੇ ਵਿਰੋਧ ਕਰੂੰਗਾ, ਦਲਿਤਾਂ ਦੇ ਹੋਏ ਅਪਮਾਨ ਦਾ ਤੇਰੇ ਤੋਂ ਬਦਲਾ ਵਿਰੋਧ ਕਰਕੇ ਲਊਂਗਾ। ਮੈਂ ਕੋਈ ਅਪਸ਼ਬਦ ਨਹੀਂ ਬੋਲ ਰਿਹਾ, ਮੈਂ ਕੋਈ ਅਜਿਹਾ ਪਾਰਲੀਮੈਂਟੇਰੀਅਨ ਸ਼ਬਦ ਨਹੀਂ ਬੋਲ ਰਿਹਾ। ਮੈਂ ਸਿਰਫ ਭਗਵੰਤ ਮਾਨ ਨੂੰ ਇਹ ਦੱਸਣ ਲਈ ਕਿ ਤੇਰੀ ਅੱਜ ਪੁਲਿਸ ਵੀ ਕੁਝ ਨਹੀਂ ਕਰ ਸਕੀ, ਤੇਰੇ ਜ਼ਿਲ੍ਹੇ ਦੇ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਸਕੇ, ਡੀਜੀਪੀ ਕੁਝ ਨਹੀਂ ਕਰ ਸਕਿਆ। ਮੈਂ ਅੱਜ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਇਆ ਤੇਰਾ ਵਿਰੋਧ ਕਰਨ ਵਾਸਤੇ। ਉਹ ਦੇਖੋ, ਮੇਰੇ ਸਾਰੇ ਸਾਥੀਆਂ ਨੂੰ ਉੱਥੇ ਰੋਕਿਆ ਹੋਇਆ। ਉਹ ਦੇਖੋ, ਹਜ਼ਾਰਾਂ ਸਾਥੀ ਕਾਲੇ ਝੰਡੇ ਲੈ ਕੇ ਉਹਦਾ ਸਵਾਗਤ ਕਰਨ ਵਾਸਤੇ ਇੱਥੇ ਖੜੇ ਸੀ। ਅਸੀਂ ਆ ਮੈਨੂੰ ਕਾਲਾ ਝੰਡਾ ਦੇ ਦਿਓ। ਲਓ, ਮੈਂ ਅੱਜ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਗਿਆ। ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ, ਦਲਿਤਾਂ ਤੇ ਜ਼ੁਲਮ ਕਰਨ ਵਾਲਾ ਭਗਵੰਤ ਮਾਨ ਹਾਏ ਹਾਏ, ਦਲਿਤਾਂ ਤੇ ਜ਼ੁਲਮ ਕਰਨ ਵਾਲਾ ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ, ਹਾਏ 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 ਹਾਏ, ਹਾਏ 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 ਹਾਏ, ਹਾਏ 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 ਹਾਏ,
ਭਗਵੰਤ ਮਾਨ ਹਾਏ ਹਾਏ, ਭਗਵੰਤ ਮਾਨ ਹਾਏ ਹਾਏ, ਕਿਉਂ ਨਹੀਂ?
ਹਾਏ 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 ਹਾਏ, ਹਾਏ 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 ਹਾਏ।
ਮੈਂ ਇੱਥੇ ਖੜਾ, ਮੈਂ ਕਿਹੜਾ ਭਗਵੰਤ ਮਾਨ ਦੇ ਮੋਹਰੇ ਆ? ਮੈਂ ਨਹੀਂ ਜਾਣਾ ਜੀ ਕਿਤੇ, ਇੱਥੇ ਰਹੂੰਗਾ, ਇੱਥੇ ਰਹੂੰਗਾ। ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ,
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
ਕਿਸ ਤਰੀਕੇ ਨਾਲ ਪੁਲਿਸ ਧੱਕਾ ਕਰ ਰਹੀ ਹੈ, ਧੱਕਾ ਕਰ ਰਹੀ ਹੈ ਪੁਲਿਸ ਮੇਰੇ ਨਾਲ।
ਸੜਕ ਤੇ ਬੈਠ ਗਈ ਆ। ਪੁਲਿਸ ਵਾਲਿਆਂ ਕੋਲ।
ਪੁਲਿਸ ਮੈਨੂੰ ਮਾਰ ਰਹੀ ਹੈ, ਪੁਲਿਸ ਧੱਕਾ ਕਰ ਰਹੀ ਹੈ ਮੇਰੇ ਨਾਲ, ਪੁਲਿਸ ਧੱਕਾ ਕਰ ਰਹੀ ਹੈ। ਮੈਂ ਭਗਵੰਤ ਮਾਨ ਦਾ ਵਿਰੋਧ ਉਹ ਕਾਕਾ, ਗੱਲ ਸੁਣ ਲੈ ਮੇਰੀ, ਗੱਲ ਸੁਣ ਲੈ ਮੇਰੀ ਡੀਐਸਪੀ ਸਾਹਿਬ, ਇਹਨਾਂ ਇਦਾਂ ਨਾ ਕਰੋ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ, ਮੈਨੂੰ ਬੈਠਾ ਰਹਿਣ ਦਿਓ। ਇਹਨਾਂ ਧੱਕਾ ਨਾ ਕਰੋ, ਇਹਨਾਂ ਧੱਕਾ ਨਾ ਕਰੋ ਤੁਸੀਂ, ਮੈਨੂੰ ਬੈਠਾ ਰਹਿਣ ਦਿਓ। ਮੈਂ ਬੈਠਾ ਨਾ ਇੱਥੇ, ਮੈਂ ਬੈਠਾ ਨਾ ਇੱਥੇ, ਮੈਨੂੰ ਬੈਠਾ ਰਹਿਣ ਦਿਓ।
ਦੇਖ ਸਕਦੇ ਹੋ ਜੀ ਕਿਸ ਤਰ੍ਹਾਂ ਹਰਕਤ ਹੈ।
ਮੈਨੂੰ ਬੈਠਾ ਰਹਿਣ ਦਿਓ ਇੱਥੇ।
ਪਹੁੰਚ ਚੁੱਕੇ ਹਾਲ ਲਾਈਵ ਨੇ, ਲਾਈਵ ਤਸਵੀਰਾਂ।
ਮੈਂ ਆਪਣੇ ਮਕਸਦ ਕਾਮਯਾਬ ਹੋਇਆ। ਲੋਕਾਂ ਨੇ ਮੇਰਾ ਸਾਥ ਦਿੱਤਾ। MLA ਆ ਤੇਰਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਪਮਾਨ ਕੀਤਾ। ਮੈਂ ਇਸ ਕਰਕੇ ਭਗਵੰਤ ਮਾਨ ਦਾ ਵਿਰੋਧ ਕਰਨ 'ਚ ਕਾਮਯਾਬ ਹੋਇਆ। ਸਾਰੇ ਮੀਡੀਆ ਵਾਲਿਓ, ਹੱਥ ਜੋੜ ਕੇ ਬੇਨਤੀ, ਲੋਕਾਂ ਦੇ ਵਿਰੋਧ ਸਾਰੇ ਨੋਟ ਕਰੋ।
ਧੱਕਾ ਹੋ ਰਿਹਾ।
ਜਿੱਥੇ ਮਰਜ਼ੀ ਲੈ ਜਾ, ਗੱਡੀ ਛੱਡ ਕੇ ਭਾਵੇਂ ਜੇਲ੍ਹ 'ਚ ਲੈ ਜਾ।
ਕਾਕਾ, ਸਸਪੈਂਡ ਵੀ ਪੱਕਾ ਹੀ ਆ, ਤੁਹਾਨੂੰ ਇੰਨੀ ਗੱਲ ਦੱਸਤੀ ਆ, ਆਪਣਾ ਹਿਸਾਬ ਦਾ ਸੋਚ ਕੇ ਚੱਲਿਓ ਸਾਰੇ ਜਣੇ।
ਜ਼ਬਰਦਸਤੀ ਹਲਕਾ ਵਿਧਾਇਕ
ਲੱਤ ਕਿੰਨੇ ਮਾਰੀ ਤੁਹਾਡੇ ਚੋਂ ਕਿਹਨੇ ਲੱਤ ਮਾਰੀ?
ਜਿੱਥੇ ਮਰਜ਼ੀ ਲੈ ਜਾਓ, ਡਰਨ ਵਾਲਾ ਨਹੀਂ ਹੈ, ਜਿੱਥੇ ਮਰਜ਼ੀ ਲੈ ਜਾਓ, ਡਰਨ ਵਾਲਾ ਨਹੀਂ ਹੈ। ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ, ਪੁਲਿਸ ਮੇਰੇ ਨਾਲ ਧੱਕਾ ਕਰ ਰਹੀ ਹੈ।
Subscribe to One India channel and never miss an update.